ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 21,887 ਤੋਂ ਵੱਧ FIR ਦਰਜ ਕੀਤੀਆਂ ਗਈਆਂ ਹਨ। 33,124 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪਿਛਲੇ ਦਿਨੀ ਸਮਰਾਲਾ ਦੇ ਨਜ਼ਦੀਕ ਪੈਂਦੇ ਘੁਲਾਲ ਟੋਲ ਪਲਾਜ਼ਾ ਦੇ ਮੈਨੇਜਰ ਉੱਤੇ ਇੱਕ ਕਾਰ ਸਵਾਰ, ਜਿਸ ਦੇ ਵਿੱਚ ਪੰਜ ਵਿਅਕਤੀ ਸਵਾਰ ਸੀਗੇ, ਉਹਨਾਂ ਵੱਲੋਂ ਮੈਨੇਜਰ ਤੇ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਮੈਨੇਜਰ ਦੇ ਪੱਟ ਦੀ ਵਿੱਚ ਗੋਲੀ ਲੱਗਦੀ ਆ ਤੇ ਜ਼ਖਮੀ ਹੋ ਜਾਂਦਾ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਮੁਸਤੈਦੀ ਦਿਖਾਉਂਦੀ ਆ ਔਰ ਖੰਨਾ ਦੇ ਐਸਐਸਪੀ ਜੋਤੀ ਯਾਦਵ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਟੀਮਾਂ ਜਿਹੜੀਆਂ ਨੇ ਗਠਿਤ ਕੀਤੀਆਂ ਜਾਂਦੀਆਂ ਨੇ ਦੋਸ਼ੀਆਂ ਦੀ ਭਾਲ ਲਈ ਤੇ ਸਮਰਾਲਾ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਸਮਰਾਲਾ ਵਿਖੇ ਆਪਣੇ ਐਸਪੀਡੀ ਪਵਨਜੀਤ ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਇਸ ਸੰਬੰਧੀ ਰੱਖੀ ਗਈ ਆ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ।
ਸਮਰਾਲੇ ਇੱਕ 11 ਤਰੀਕ ਨੂੰ ਮੁਕੱਦਮਾ ਦਰਜ ਕੀਤਾ ਸੀ ਅਸੀਂ 312 ਨੰਬਰ, ਅੰਡਰ ਸੈਕਸ਼ਨ 115(2), 109, 304, 190, 91, 351 BNS ਤੇ 25, 54, 8। ਇਹ ਮੁਕੱਦਮੇ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਤੇ ਮੈਨੇਜਰ ਸੀ ਯਾਦਵਿੰਦਰ, ਉਹਨੂੰ ਪੰਜ ਅਨਨੋਨ ਬੰਦੇ ਆਏ ਸੀ ਤੇ ਉਹਦੇ ਸੱਟਾਂ ਮਾਰੀਆਂ, ਉਹਨੂੰ ਕੁੱਟਮਾਰ ਕੀਤੀ ਸੀਗੀ ਤੇ ਜਾਂਦੇ ਹੋਏ ਉਹਦਾ ਜਿਹੜਾ ਰਿਵਾਲਵਰ ਸੀਗਾ ਉਹ ਵੀ ਲੈ ਗਏ ਸੀ ਖੋਹ ਕੇ, ਜਿਹੜਾ ਉਹਦਾ ਲਾਇਸੈਂਸੀ ਸੀ। ਉਹਦੇ ਵਿੱਚ ਇਹਨਾਂ ਨੇ ਫਾਇਰ ਵੀ ਕੀਤਾ ਸੀ।
ਗੋਲਾਬਾਰੀ, ਫਾਇਰਿੰਗ ਹੋਣ ਕਰਕੇ ਥੋੜਾ ਸੈਂਸੇਸ਼ਨਲ ਕ੍ਰਾਈਮ ਬਣ ਗਿਆ ਸੀ। ਇਸ ਲਈ ਇਮੀਡੀਏਟ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਉਹਨਾਂ ਦੀ ਹਦਾਇਤ ਤੇ ਇਹਨਾਂ ਮਾੜੇ ਲੋਕਾਂ ਨੂੰ ਲੱਭਣ ਵਾਸਤੇ ਫਿਰ ਇੱਕ ਸਿੱਟ ਬਣਾਈ, ਜਿਹੜੀ ਕਿ ਮੇਰੇ ਨਾਲ ਦੋ ਡੀਐਸਪੀ ਸਹਿਬਾਨ, ਸਰਦਾਰ ਤਰਲੋਚਨ ਸਿੰਘ ਡੀਐਸਪੀ ਸਮਰਾਲਾ ਤੇ ਡੀਐਸਪੀ ਡੀ ਮੋਹਿਤ ਸਿੰਗਲਾ ਜੀ, ਨਾਲ ਐਸਐਚਓ ਸੀਗੇ ਸਮਰਾਲਾ ਪਵਿੱਤਰ ਤੇ ਨਾਲ ਐਸਐਚਓ ਦੋਰਾਹਾ, ਮਤਲਬ ਪਾਰਟੀਆਂ ਬਣਾਈਆਂ, ਇਹਨਾਂ ਨੂੰ ਇਮੀਡੀਏਟ ਟਰੇਸ ਕੀਤਾ ਜਾਵੇ, ਇਹ ਕੌਣ ਅਨਨੋਨ ਬੰਦੇ ਸੀ। ਉਹਦੇ ਵਿੱਚ ਫਿਰ ਬੜਾ ਸਾਇੰਟੀਫਿਕ ਤਰੀਕੇ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਹਦੀ ਲੀਡ ਲਈ ਸੀਸੀਟੀਵੀ ਵਗੈਰਾ ਤੋਂ, ਫਿਰ ਇਹ ਬੰਦੇ ਆਇਡੈਂਟੀਫਾਈ ਕੀਤੇ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਪ੍ਰੋਪਰ ਪੁਲਿਸ ਪਾਰਟੀਆਂ ਨੇ ਰੇਡ ਕੀਤਾ ਤੇ ਇਹਦੀ ਤਫਤੀਸ਼ ਦੇ ਦੌਰਾਨ ਫਿਰ ਅਸੀਂ ਦੋ ਜਿਹੜੇ ਮੁਲਜ਼ਮ ਹੈ ਉਹ ਅਰੈਸਟ ਕੀਤੇ ਨੇ, ਜਿਹਦੇ ਵਿੱਚ ਇੱਕ ਮੰਗੀ ਸਿੰਘ ਹੈ ਤੇ ਦੂਸਰਾ ਸ਼ੁਭਮ ਸ਼ਰਮਾ ਉਰਫ ਪੰਡਤ ਵੀ ਕਹਿੰਦੇ ਨੇ। ਇਹ ਦੋਨੇ ਹੀ ਜਿਹੜੇ ਮੁਲਜ਼ਮ ਹੈ, ਇਹਨਾਂ ਦੀ ਬੈਕਗ੍ਰਾਉਂਡ ਪਿੱਛੇ ਢਿਲਵਾਂ ਥਾਣਾ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਖਿਲਾਫ, ਮੰਗੀ ਸਿੰਘ ਦੇ ਖਿਲਾਫ ਮਾੜਾ ਰਿਕਾਰਡ ਹੈ ਇਹਦਾ ਵੀ ਤੇ ਸ਼ੁਭਮ ਦਾ ਵੀ। ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਲੁੱਟ ਖੋਹ ਤੇ 25, 54, 59 ਦੇ। ਤੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਸਰਦਾਰ ਤਰਲੋਚਨ ਸਿੰਘ ਡਿਪਟੀ ਸਾਹਿਬ ਨੇ ਇਹਨਾਂ ਦੀ ਪ੍ਰੋਪਰ ਇਹਦੇ ਵਿੱਚ ਰਿਕਵਰੀ ਦੀ ਲੋੜ ਸੀ, ਕਿਉਂਕਿ ਇਹਨਾਂ ਕੋਲ ਹਥਿਆਰ ਸੀਗੇ। ਤੇ ਇਹਦੀ ਪੂਰੀ ਮਜ਼ੀਦ ਪੁੱਛਗਿੱਛ ਤੋਂ ਬਾਅਦ ਉਹ ਫਿਰ ਬਕਾਇਦਾ ਨੀਲੋਂ ਤੋਂ ਅਗਰ ਅਸੀਂ ਮਾਛੀਵਾੜਾ ਨੂੰ ਜਾਈਏ ਤੇ ਉਹ ਜਿੱਥੇ ਇਹਨਾਂ ਨੇ ਇਹ ਹਥਿਆਰ ਜਿਹੜੇ ਹੈ ਛੁਪਾ ਕੇ ਰੱਖੇ ਹੋਏ ਸੀ, ਉੱਥੋਂ ਫਿਰ ਇਹ ਬਰਾਮਦ ਕੀਤੇ, ਜਿਹਦੇ ਵਿੱਚ ਜਿਹੜਾ ਮੰਗੀ ਸਿੰਘ ਹੈ ਉਹਦੇ ਤੋਂ ਇੱਕ 32 ਬੋਰ ਦਾ ਜਿਹੜਾ ਦੇਸੀ ਪਿਸਟਲ ਹੈ, ਨਾਲ ਇੱਕ ਜਿੰਦਾ ਕਾਰਤੂਸ, ਤੇ ਇਸੇ ਤਰੀਕੇ ਦੇ ਨਾਲ ਜਿਹੜਾ ਦੂਸਰਾ ਸ਼ੁਭਮ ਸ਼ਰਮਾ ਉਰਫ ਪੰਡਤ ਹੈ, ਉਹਦੇ ਕੋਲੋਂ ਵੀ ਇੱਕ 315 ਬੋਰ ਦਾ ਦੇਸੀ ਕੱਟਾ ਦੇ ਨਾਲ ਸਮੇਤ ਇੱਕ ਜਿੰਦਾ ਕਾਰਤੂਸ ਉਹ ਬਰਾਮਦ ਕੀਤੇ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਇਹ ਕਾਫੀ ਬੜਾ ਹੀਨੀਅਸ ਕਿਸਮ ਦਾ ਇਹ ਕ੍ਰਾਈਮ ਸੀ, ਕਾਫੀ ਇਹਨੂੰ ਵਧੀਆ ਤਰੀਕੇ ਨਾਲ ਟਰੇਸ ਕਰਕੇ ਇਹਦੇ 'ਚ ਜਿਹੜੇ ਮੁਲਜ਼ਮ ਇਹ ਦੋਨੇ ਅਰੈਸਟ ਕੀਤੇ ਹੈ ਤੇ ਰਿਕਵਰੀ ਤੁਹਾਡੇ ਸਾਹਮਣੇ ਹੈ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਮੁਲਜ਼ਮ ਹੈ, ਉਹਨਾਂ ਵਾਸਤੇ ਵੀ ਅਸੀਂ ਆਪਣੀਆਂ ਪੁਲਿਸ ਟੀਮ ਲਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਹੋ ਸਕਦਾ ਸਵੇਰ ਸ਼ਾਮ ਤੱਕ ਆਪਾਂ ਅਰੈਸਟ ਕਰ ਲਈਏ ਜੀ।
ਸਰ, ਰੰਜਿਸ਼ ਦਾ ਕੁਝ ਪਤਾ ਲੱਗਿਆ ਵੀ ਕੀ ਇਹਨਾਂ ਦਾ ਉਹਦੇ ਨਾਲ ਸੀਗਾ ਲਾਗ ਡਾਟ?
ਹਾਂ, ਇਹਦੇ ਵਿੱਚ ਨਾ ਜੀ ਇਹ ਜਿਹੜੇ ਮੈਨੇਜਰ ਹੈਗਾ ਯਾਦਵਿੰਦਰ, ਤੇ ਇਹ ਪਹਿਲੇ ਜਿਹੜਾ ਮਾਝਾ ਏਰੀਆ ਹੈ, ਉਧਰਲੇ ਪਾਸੇ ਇਹ ਟੋਲ ਪਲਾਜ਼ਾ ਤੇ ਇਹਨੇ ਕਾਫੀ ਨੌਕਰੀ ਕੀਤੀ ਹੋਈ ਹੈ। ਉਧਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ। ਇੱਕ ਨਛੱਤਰ ਸਿੰਘ ਨਾਮ ਦਾ ਬੰਦਾ ਵੀ ਮੁਲਜ਼ਮ ਇਹਦੇ ਵਿੱਚ ਹੈ ਤੇ ਕੁਝ ਹੋਰ ਇਹਨਾਂ ਦੇ ਉੱਤੇ ਕੋਈ ਕ੍ਰਾਸ ਪਰਚੇ ਵੀ ਹੈ ਪੁਰਾਣੇ, ਮਤਲਬ ਪੁਰਾਣੀ ਇਹਨਾਂ ਦੀ ਇੱਕ ਜਿਹੜੀ ਹੈਗੀ ਆਪਸੀ ਦੁਸ਼ਮਣੀ ਹੈ ਜੀ।
ਸਰ, ਕੁਝ ਪਤਾ ਲੱਗਿਆ ਵੀ ਇਹ ਜਿਹੜੇ ਬਰਾਮਦ ਹੋਏ ਨੇ ਹਥਿਆਰ, ਇਹ ਕਿੱਥੋਂ ਲਿੱਤੇ ਨੇ?
ਇਹ ਜਿਹੜੇ ਬਾਕੀ ਰਹਿੰਦੇ ਮੁਲਜ਼ਮ ਆ, ਉਹਨਾਂ ਨੂੰ ਵੀ ਅਰੈਸਟ ਕਰ ਰਹੇ ਆ, ਕਿਉਂਕਿ ਇਹ ਅਸੀਂ ਬਰਾਮਦਗੀ ਤਾਂ ਹੋ ਗਈ ਹੈ, ਲੇਕਿਨ ਜਿਵੇਂ ਪੁੱਛਗਿੱਛ ਦੇ ਨਾਲ ਦੇ ਮੁਲਜ਼ਮਾਂ ਦਾ ਵੀ ਨਾਂ ਲੈ ਰਹੇ ਆ। ਜਦੋਂ ਪ੍ਰੋਪਰ ਸਾਰੇ ਫੜੇ ਜਾਣਗੇ, ਉਹ ਕਲੀਅਰ ਹੋ ਜਾਊਗਾ ਵੀ ਇਹਨਾਂ ਨੇ ਕਿੱਥੋਂ ਲੈ ਕੇ ਆਏ ਤੇ ਇਹਨਾਂ ਨੂੰ ਕਿਵੇਂ ਕਿਹਨੇ ਦਿੱਤੇ ਆ, ਉਹ ਸਾਰਾ ਟ੍ਰੇਸ ਕਰਾਂਗੇ ਆਪਾਂ।
ਜਿਹੜੇ ਹਥਿਆਰ ਬਰਾਮਦ ਹੋਏ ਨੇ, ਇਹਨਾਂ ਦੀ ਨੋਕ ਤੇ ਕੋਈ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਉਹ ਚੱਲ ਰਹੀ ਹੈ ਜੀ ਮਜ਼ੀਦ ਜਿਹੜੀ ਇਹਨਾਂ ਦੀ ਹੈ ਜਿਹੜੀ ਪੁੱਛਗਿੱਛ ਹੈ। ਇਹ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਅਸੀਂ ਇਹਨਾਂ ਦਾ ਹੋਰ ਪੁਲਿਸ ਰਿਮਾਂਡ ਲੈਣਾ ਸੀ, ਇਸੇ ਲਈ ਕਿ ਇਹਦੀ ਤਹਿ ਤੱਕ ਜਾਣਾ ਹੈ ਆਪਾਂ ਇਹਨੂੰ।
ਇੱਕ ਜਿਹੜਾ ਖੋਹ ਕੇ ਲੈ ਗਏ ਸੀ ਸਰ ਜਿਹੜਾ, ਉਹ ਵੀ ਬਰਾਮਦ ਕੀਤਾ?
ਯੈਸ, ਉਹ ਵੀ ਬਰਾਮਦ ਕਰ ਲਿਆ ਜੀ। ਹਾਂ, ਉਹ ਤੁਹਾਨੂੰ ਦੱਸਣਾ ਸੀ, ਉਹ ਵੀ ਬਰਾਮਦ ਕਰ ਲਿਆ ਹੈਗਾ। ਉਹ ਜਿਹੜਾ ਉਹਦਾ 32 ਬੋਰ ਦਾ ਰਿਵਾਲਵਰ ਪਲੱਸ ਉਹਦੇ ਜਿਹੜੇ ਕਾਰਤੂਸ ਸੀਗੇ, ਪੰਜ ਕਾਰਤੂਸ, ਉਹ ਵੀ ਅਸੀਂ ਬਰਾਮਦ ਕਰ ਲਏ ਆ, ਜਿਹੜੇ ਉਹਦੇ ਮੈਨੇਜਰ ਦੇ ਸੀਗੇ।
ਸੋ ਗੱਲਬਾਤ ਕੀਤੀ ਐਸਪੀਡੀ ਪਵਨਜੀਤ ਹੋਰਾਂ ਨਾਲ, ਉਹਨਾਂ ਨੇ ਆਖਿਆ ਕਿ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਨ੍ਹਾਂ ਪਾਸ ਆ ਜਿਹੜੇ ਤਿੰਨ ਵੈਪਨ ਬਰਾਮਦ ਹੋਏ ਆ ਪੁਲਿਸ ਨੂੰ, ਔਰ ਜਿਹੜੇ ਤਿੰਨ ਵੈਪਨ ਸੀ ਉਹਨਾਂ ਦੇ ਵਿੱਚ ਇੱਕ ਵੈਪਨ ਉਹ ਸੀ ਜਿਹੜਾ ਘੁਲਾਲ ਟੋਲ ਪਲਾਜ਼ਾ ਦੇ ਮੈਨੇਜਰ ਕੋਲੋਂ ਦੋਸ਼ੀਆਂ ਵੱਲੋਂ ਖੋਹਿਆ ਗਿਆ ਸੀ। ਤੇ ਪਵਨਜੀਤ ਹੋਰਾਂ ਨੇ, ਐਸਪੀਡੀ ਹੋਰਾਂ ਨੇ ਆਖਿਆ ਕਿ ਜਿਹੜੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਬਾਕੀ ਦੇ ਜਿਹੜੇ ਪੰਜਾਂ ਦੇ ਵਿੱਚ ਦੋ ਗ੍ਰਿਫਤਾਰ ਕੀਤੇ ਗਏ ਆ ਔਰ ਜਿਹੜੇ ਤਿੰਨ ਬਾਕੀ ਰਹਿੰਦੇ ਨੇ, ਉਹ ਵੀ ਜਲਦ ਤੋਂ ਜਲਦ ਕਾਬੂ ਕਰ ਲਏ ਜਾਣਗੇ।